ਅੰਤਰ ਜ਼ਿਲ੍ਹਾ ਫੁੱਟਬਾਲ ਮੁਕਾਬਲਿਆਂ ਦੇ ਵਿੱਚ ਘਨੌਲੀ ਕੋਚਿੰਗ ਸੈਂਟਰ ਤੇ ਸਾਮਪੁਰਾ ਕੋਚਿੰਗ ਸੈਂਟਰ ਦੀਆਂ ਅੰਡਰ 17 ਸਾਲ ਕੁੜੀਆਂ ਨੇ ਜ਼ਿਲ੍ਹਾ ਰੂਪਨਗਰ ਵੱਲੋਂ ਖੇਡਦਿਆਂ ਹੋਇਆਂ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਪਹਿਲਾ ਸਥਾਨ ਪ੍ਰਾਪਤ ਕੀਤਾ, ਜਿਸ ਦੀ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡੇ ਗਏ ਅਤੇ ਜੇਤੂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਘਨੌਲੀ ਫੁੱਟਬਾਲ ਕੋਚਿੰਗ ਸੈਂਟਰ ਅਤੇ ਸ਼ਾਮਪੁਰਾ ਕੋਚਿੰਗ ਸੈਂਟਰ ਵਿੱਚ ਫੁੱਟਬਾਲ ਦੀ ਸਿਖਲਾਈ ਲੈ ਰਹੀਆਂ ਖਿਡਾਰਨਾਂ ਨੇ ਜ਼ਿਲ੍ਹਾ ਰੂਪਨਗਰ ਵੱਲੋਂ ਖੇਡਦਿਆਂ ਹੋਇਆਂ ਆਪਣੀ ਖੇਡ ਦਾ ਲੋਹਾ ਮਨਵਾਇਆ। ਇਸ ਸਬੰਧ ਦੇ ਵਿੱਚ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਅੰਤਰ ਜ਼ਿਲ੍ਹਾ ਫੁੱਟਬਾਲ ਮੁਕਾਬਲੇ ਲਗਾਤਾਰ ਜ਼ਿਲ੍ਹਾ ਰੂਪਨਗਰ ਜਿੱਤ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਜ਼ਿਲ੍ਹਾ ਰੂਪਨਗਰ ਨੇ ਆਪਣੇ ਸਾਰੇ ਮੁਕਾਬਲੇ ਬਹੁਤ ਵਧੀਆ ਖੇਡੇ ਅਤੇ ਫਾਈਨਲ ਮੈਚ ਦੇ ਵਿੱਚ ਲੁਧਿਆਣੇ ਦੀ ਟੀਮ ਨੂੰ 2-1 ਨਾਲ ਹਰਾ ਕੇ ਟੂਰਨਾਮੈਂਟ ਆਪਣੇ ਨਾਂ ਕੀਤਾ।
ਚਲੋ, ਜਿਹਦੇ ਵਿੱਚ ਘਨੌਲੀ ਸਕੂਲ ਦੀਆਂ ਇਹ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਾ ਆਪਣਾ ਇਹ ਸਕੂਲ ਪੱਧਰੀ ਗੇਮਾਂ ਹੋਈ ਸੀ ਅੱਜ ਤੇ ਲੁਧਿਆਣੇ ਨੂੰ ਘਨੌਲੀ ਦੀ।
ਅੰਤਰ ਜ਼ਿਲ੍ਹਾ ਅੰਡਰ 17 ਲੜਕੀਆਂ ਦੇ ਮੁਕਾਬਲੇ ਜੋ ਲੁਧਿਆਣੇ ਵਿਖੇ ਹੋਏ ਸੀ, ਉਹਦੇ 'ਚ ਘਨੌਲੀ ਸੈਂਟਰ ਅਤੇ ਮਸ਼ਾਮਪੁਰੇ ਦੀਆਂ ਕੁੜੀਆਂ ਰਲ ਕੇ ਗਈਆਂ, ਜ਼ਿਲ੍ਹੇ ਵੱਲੋਂ ਰਿਪਰੈਜ਼ੈਂਟ ਕੀਤਾ ਉਹਨਾਂ ਨੇ ਅਤੇ ਇਹ ਸਾਰੇ ਪੰਜਾਬ 'ਚੋਂ ਫਸਟ ਰਹੀਆਂ ਨੇ।
ਹਾਂਜੀ,
ਇਹਨਾਂ ਨੇ ਫਾਈਨਲ ਮੁਕਾਬਲੇ 'ਚ ਲੁਧਿਆਣੇ ਨੂੰ 2-1 ਨਾਲ ਹਰਾ ਕੇ ਇਹ 68ਵੀਂ ਸਕੂਲੀ ਗੇਮਾਂ ਜਿੱਤੀਆਂ। ਇਹ ਤੋਂ ਪਹਿਲਾਂ ਵੀ 66, 67, 68, ਇਹ ਸਾਡੇ ਜ਼ਿਲ੍ਹੇ ਨੂੰ ਮਾਣ ਆ ਕਿ ਤਿੰਨੇ ਗੇਮਾਂ ਇਹ ਸਾਡੇ ਜ਼ਿਲ੍ਹੇ ਨੇ ਜਿੱਤੀਆਂ।
ਅੱਛਾ ਜੀ।
ਅੱਗੇ ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਵੀ ਜਿਹੜਾ ਇਹ 17 ਦਾ ਕੈਂਪ ਹੈ, ਇਹ ਸਾਡੇ ਜ਼ਿਲ੍ਹੇ ਨੂੰ ਦਿੱਤਾ ਜਾਵੇ, ਤਾਂ ਉਹ ਕੁਛ ਐਡਵਾਂਸ ਦਿਨਾਂ ਦਾ ਦਿੱਤਾ ਜਾਵੇ, ਥੋੜ੍ਹੇ ਦਿਨਾਂ ਦਾ, ਮਹੀਨੇ ਦਾ ਕੈਂਪ ਦਿੱਤਾ ਜਾਵੇ, ਤਾਂ ਕਿ ਅਸੀਂ ਫਰਦਰ ਜੋ ਨੈਸ਼ਨਲ ਦੀ ਤਿਆਰੀ ਚੰਗੇ ਢੰਗ ਨਾਲ ਕਰ ਸਕੀਏ।
ਨੈਸ਼ਨਲ ਲੈਵਲ 'ਤੇ ਆਪਣੇ ਬੱਚੇ ਚੁਣੇ ਜਾਂ ਗਏ ਜੀ ਕਿ ਅੱਗੇ ਕੈਂਪ 'ਤੇ ਚੁਣੇ ਜਾਓਗੇ?
ਇਹ ਸਰਕਾਰ ਦਾ ਕ੍ਰਾਈਟੇਰੀਆ ਇਹ ਵੀ ਜਿਹਦੇ 'ਚ ਵੀ ਜਿਹੜੀ ਵਿਨਰ ਟੀਮ ਆ, ਉਹਦੇ 6 ਜਾਂ 8 ਮੈਂਬਰ ਜਾਂਦੇ ਨੇ।
ਹੂੰ। ਅੱਛਾ ਜੀ।
ਚਾਰ ਚਾਰ ਮੈਂਬਰ ਸੈਮੀਫਾਈਨਲ 'ਚ ਜਿਹੜੇ ਖੇਡਦੇ ਆ ਉਹਨਾਂ ਦੇ ਹੁੰਦੇ ਨੇ।
ਅੱਛਾ ਜੀ।
ਟੋਟਲ ਚਾਰ ਟੀਮਾਂ ਹੋ ਗਈਆਂ। ਕੁਛ ਜਿਹੜੇ ਕੁਆਲੀਫਾਈਡ ਹੁੰਦੇ ਆ, ਉਹਨਾਂ 'ਚ ਵੀ ਕੁਛ ਦੋ ਚਾਰ ਪਹਿਲੇ ਲੈ ਜਾਂਦੇ।
ਹੂੰ।
20 ਬੰਦਿਆਂ ਦੀ ਟੀਮ ਹੁੰਦੀ ਆ, ਉਹਦੇ ਹਿਸਾਬ ਨਾਲ ਜਿਵੇਂ ਵੀ ਟੀਮ ਬਣਦੀ ਆ, ਉਵੇਂ ਵਧੀਆ ਬਣਾ ਕੇ ਆਪਣੇ ਕੈਂਪ 'ਚ ਵਧੀਆ ਟੀਮ ਬਣਾ ਕੇ ਭੇਜਾਂਗੇ।
ਅੱਛਾ ਜੀ।
ਇਹਦਾ ਸ਼੍ਰੇਅ ਬਲਜੀਤ ਸਿੰਘ ਜੀ ਮੌਂਟੀ ਅਤੇ ਲਵਪ੍ਰੀਤ ਸਿੰਘ ਜੀ ਗੈਰੀ ਨੂੰ ਜਾਂਦਾ, ਜਿਨ੍ਹਾਂ ਨੇ ਬਹੁਤ ਸੁਚੱਜੇ ਢੰਗ ਨਾਲ ਇਹ ਬੱਚਿਆਂ ਨੂੰ ਮਿਹਨਤ ਕਰਾਈ।
ਹੂੰ। ਇੱਕ ਆਪਣੀਆਂ ਪੰਜਾਬ ਲੈਵਲ 'ਤੇ ਆਪਣੀਆਂ ਕੁੜੀਆਂ ਖੇਡ ਚੁੱਕੀਆਂ ਨੇ ਤੇ ਉਹਨਾਂ ਬਾਰੇ ਕਿਆ ਕਹਿਣਾ ਚਾਹੋਗੇ ਜੀ? ਪਹਿਲਾਂ
ਅਸੀਂ ਸਰਕਾਰ ਨੂੰ ਬੜੀ ਵਾਰੀ ਅਪੀਲ ਕਰੀ ਆ ਵੀ ਸਾਨੂੰ ਵਧੀਆ ਉਰੇ ਨਰਸਰੀ ਦਿੱਤੀ ਜਾਵੇ, ਜਿਹਦੇ ਸੰਬੰਧ 'ਚ ਚੱਢਾ ਸਾਹਿਬ ਨੇ ਸਾਨੂੰ ਕਈ ਵਾਰੀ ਆਸ਼ਵਾਸਨ ਦਵਾਇਆ ਵੀ ਤੁਹਾਡਾ ਇਹ ਘਨੌਲੀ ਜਿਹੜਾ ਪਿੰਡ ਆ, ਇਹ ਨਰਸਰੀ ਦੇ ਵਿੱਚ ਆ ਚੁੱਕਿਆ, ਪਰ ਹਜੇ ਤੱਕ ਕੋਈ ਕਾਗਜ਼ੀ ਕਾਰਵਾਈ ਨਹੀਂ ਹੋ ਸਕੀ।
ਹੂੰ। ਹੂੰ। ਠੀਕ ਹੈ ਜੀ।
ਬਾਕੀ ਇੱਕ ਹਰੇਕ ਸਾਲ ਦੀ ਤਰ੍ਹਾਂ ਸਾਡਾ ਟੂਰਨਾਮੈਂਟ ਆਉਂਦਾ ਏ, ਜਿਹੜਾ ਅਸੀਂ ਗੁਰੂ ਸਾਹਿਬ ਦੇ ਪਰਿਵਾਰ ਨੂੰ ਸਮਰਪਿਤ ਕਰਾਉਂਦੇ ਨੇ। ਉਹ 25ਵਾਂ ਫੁੱਟਬਾਲ, 25ਵਾਂ ਨਾ, 25ਵਾਂ ਫੁੱਟਬਾਲ ਟੂਰਨਾਮੈਂਟ, ਪਰਿਵਾਰ ਵਿਛੋੜਾ ਫੁੱਟਬਾਲ ਟੂਰਨਾਮੈਂਟ ਆ, ਜਿਹਦੀ ਤਰੀਕ 28, 29, 30 ਤੇ 1 ਦਸੰਬਰ ਰੱਖੀ ਗਈ ਹੈ, ਜਿਹਦੇ ਵਿੱਚ ਪੰਜਾਬ ਦੀਆਂ ਨਾਮਵਰ ਟੀਮਾਂ ਜਿਵੇਂ ITBP, East Punjab, Punjab university ਅਤੇ ਚੰਗੇ ਡਿਪਾਰਟਮੈਂਟ ਦੀਆਂ ਟੀਮਾਂ ਇਹਦੇ 'ਚ ਭਾਗ ਲੈਣਗੀਆਂ। ਅਸੀਂ ਇਲਾਕੇ ਨੂੰ ਕਹਿੰਦੇ ਹਾਂ, ਇੱਕ ਅਸੀਂ ਪਹਿਲੀ ਵਾਰੀ ਕਰ ਰਹੇ ਹਾਂ ਵੀ ਇੱਕ ਆਪਣੇ ਟੂਰਨਾਮੈਂਟ 'ਚ ਇੱਕ ਲੋਕਲ ਟੀਮ ਵੀ ਰੱਖੀ ਜਾਊਗੀ, ਜਿਹਦੇ 'ਚ ਪੰਜਾਬ ਆਪਣੇ ਪਿੰਡਾਂ ਦੇ ਚੰਗੇ ਪਲੇਅਰ ਉਹਦੇ 'ਚ ਖੇਡਦੇ ਦਿਖਾਈ ਦੇਣਗੇ।
ਠੀਕ ਹੈ ਜੀ।
ਅਸੀਂ ਇਲਾਕੇ ਨੂੰ ਵੀ ਅਪੀਲ ਕਰਦੇ ਹਾਂ ਇਹ 'ਚ ਵੱਧ ਚੜ੍ਹ ਕੇ ਸਹਿਯੋਗ ਕਰੇ ਅਤੇ ਵੱਧ ਤੋਂ ਵੱਧ ਆ ਕੇ ਇਹਦੇ ਟੂਰਨਾਮੈਂਟ ਦਾ ਆਨੰਦ ਮਾਣਨ।
ਠੀਕ ਹੈ ਜੀ।